ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਕਵਿਤਾ ਮੈਂ ਨਹੀਂ ਬਣਾਈ, ਆਪਾਂ ਸਾਰਿਆਂ ਸੁਣੀ ਹੈ, ਪਹਿਲਾਂ ਵੀ ਸੁਣਦੇ ਹੁੰਦੇ ਹਾਂ ਆਪਾਂ। ਮੈਨੂੰ ਇਹੋ ਜਿਹੀਆਂ ਪਿਛਲੀਆਂ ਚੰਗੀਆਂ ਲੱਗਦੀਆਂ, ਮੈਂ ਤਾਂ ਲਿਖ ਲੈਂਦੀ ਹਾਂ। ਤੇ ਵਾਹਿਗੁਰੂ ਜੀ, ਕੋਈ ਬੋਲਣ ਦੇ ਵਿੱਚ ਵੱਧ ਘੱਟ ਮੇਰੇ ਤੋਂ ਬੋਲਿਆ ਜਾਵੇ ਤੇ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਵੱਡਿਆਂ ਨੂੰ ਤਾਇਆ, ਉਹਨਾਂ ਸੁੱਖ ਕੀ ਹੈ ਪਾਉਣਾ। ਜਿੰਨਾ ਕੀਤੀ ਨਾ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਜਿੰਨਾ ਕੀਤੀ ਨਾ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਜਿਹੜਾ ਹੁੰਦਾ ਹੈ ਬੇਕਾਰ, ਉਹਨੂੰ ਸਾਰੇ ਘੂਰਦੇ। ਜਿੰਨੇ ਵਕਤ ਗਵਾਇਆ ਬੈਠੇ ਦੇਖੇ ਝੂਰਦੇ। ਉਹਨਾਂ ਵਿਹਲੜਾਂ ਨੂੰ ਪੈਣਾ ਜ਼ਿੰਦਗੀ 'ਚ ਪਛਤਾਉਣਾ। ਜਿੰਨਾ ਕੀਤੀ ਨਾ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਜਿੰਨਾ ਵੱਡਿਆਂ ਨੂੰ ਤਾਇਆ, ਉਹਨਾਂ ਸੁੱਖ ਕੀ ਹੈ ਪਾਉਣਾ। ਜਿੰਨਾ ਕੀਤੀ ਨਾ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਮੰਦੇ ਬੱਚਿਆਂ ਦੇ ਮਾਪੇ ਸੁੱਖ ਘੱਟ ਮਾਣਦੇ। ਮੰਦੇ ਬੱਚਿਆਂ ਦੇ ਮਾਪੇ ਸੁੱਖ ਘੱਟ ਮਾਣਦੇ। ਇੰਨਾ ਕਰਨਗੇ ਖਰਾਬ ਉਹ ਨਹੀਂ ਸੀ ਜਾਣਦੇ। ਰਹਿੰਦੇ ਰੁਲਦੇ ਹਮੇਸ਼ਾ, ਕਿਤੇ ਮਿਲੇ ਨਾ ਟਿਕਾਣਾ। ਜਿੰਨਾ ਕੀਤੀ ਨਾ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਜਿੰਨਾ ਵੱਡਿਆਂ ਨੂੰ ਤਾਇਆ, ਉਹਨਾਂ ਸੁੱਖ ਕੀ ਹੈ ਪਾਉਣਾ। ਜਿੰਨਾ ਕੀਤੀ ਨਾ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਜਿਹਦੇ ਵਿੱਚ ਨਹੀਂ ਕੋਈ ਗੁਣ ਮਨਹੂਸ ਜਾਪਦਾ, ਤਾਨੇ ਮਾਰਦਾ ਜਹਾਨ ਪੁੱਤ ਚੰਗੇ ਬਾਪ ਦਾ। ਉਹਨਾਂ ਮੂਰਖਾਂ ਸ਼ਦਾਈਆਂ ਲਾਜ ਮਾਪਿਆਂ ਨੂੰ ਲਾਹੁਣਾ। ਜਿੰਨਾ ਕੀਤੀ ਨਾ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਜਿੰਨਾ ਵੱਡਿਆਂ ਨੂੰ ਤਾਇਆ, ਉਹਨਾਂ ਸੁੱਖ ਕੀ ਹੈ ਪਾਉਣਾ। ਜਿੰਨਾ ਕੀਤੀ ਨਾ ਕਮਾਈ, ਉਹਨਾਂ ਰੱਜ ਕੇ ਕੀ ਖਾਣਾ। ਚੰਗੇ ਨੇਕ ਪੁੱਤ ਜਾਇਆਂ ਦੀ ਨਿਸ਼ਾਨੀ ਹੋਰ ਹੈ।
ਕੋਲ ਮੰਦਿਆਂ ਦੇ ਬਹਿ ਕੇ ਹੁੰਦਾ ਠੱਗ ਚੋਰ ਹੈ। ਉਹਨਾਂ ਜ਼ਿੰਦਗੀ ਚੋਂ ਸਿੱਖਿਆ ਹੈ ਕਹਿਰ ਹੀ ਕਮਾਉਣਾ, ਜਿਨ੍ਹਾਂ ਕੀਤੀ ਨਾ ਕਮਾਈ ਉਹਨਾਂ ਰੱਜ ਕੇ ਕੀ ਖਾਣਾ। ਜਿਨ੍ਹਾਂ ਵੱਡਿਆਂ ਨੂੰ ਤਾਇਆ ਉਹਨਾਂ ਸੁੱਖ ਕੀ ਹੈ ਪਾਉਣਾ, ਜਿਨ੍ਹਾਂ ਕੀਤੀ ਨਾ ਕਮਾਈ ਉਹਨਾਂ ਰੱਜ ਕੇ ਕੀ ਖਾਣਾ। ਵਾਹਿਗੁਰੂ ਜੀ, ਬੋਲਣ ਵਿੱਚ ਕੁਝ ਵੱਧ ਘੱਟ ਬੋਲਿਆ ਗਿਆ ਤੇ ਮਾਫੀ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।